ਸਮੇਂ ਦੇ ਤਕਨੀਕੀ ਹੋਣ ਕਾਰਨ ਜਿੱਥੇ ਅਸੀਂ ਬੜੀ ਤਰੱਕੀ ਕੀਤੀ ਹੈ, ਜਿੱਥੇ ਅਸੀਂ ਆਪਣੇ ਆਪ ਨੂੰ ਬੜੇ ਸੌਖਿਆਂ ਕਰ ਲਿਆ ਹੈ, ਜਿੱਥੇ ਸਮੇਂ ਦੀ ਤਰੱਕੀ ਦੇ ਨਾਲ ਨਾਲ ਸਾਡੇ ਸਾਧਨ ਵਧ ਗਏ ਨੇ, ਉੱਥੇ ਕੁਝ ਨਾ ਕੁਝ ਸਾਡਾ ਖੁੱਸਿਆ ਵੀ ਹੈ, ਸਾਡਾ ਗੁਆਚਿਆ ਵੀ ਹੈ। ਖਾਸ ਤੌਰ 'ਤੇ ਗੱਲ ਕਰੀਏ, ਜਦੋਂ ਦਾ ਮੋਬਾਇਲ ਯੁੱਗ ਆਇਆ, ਉਦੋਂ ਦਾ ਸਾਡੇ ਰਿਸ਼ਤਿਆਂ ਦੇ ਵਿੱਚ ਕਾਫੀ ਫਿੱਕਾਪਣ ਆ ਗਿਆ। ਇੱਕ ਸਮਾਂ ਹੁੰਦਾ ਸੀ ਜਦੋਂ ਸਾਡੇ ਘਰਾਂ ਦੇ ਵਿੱਚ ਪ੍ਰਾਹੁਣੇ ਆਇਆ ਕਰਦੇ ਸੀ। ਸਾਡੇ ਆਪਣੇ ਘਰ ਦੇ ਨਾਲ ਨਾਲ ਸਾਡੇ ਗੁਆਂਢੀਆਂ ਦੇ, ਸਾਡੇ ਚਾਚੇ ਤਾਇਆਂ ਦੇ ਘਰਾਂ ਦੇ ਵਿੱਚ ਵੀ ਰੌਣਕ ਲੱਗ ਜਾਂਦੀ ਸੀ। ਪਰ ਅੱਜ ਦੇ ਸਮੇਂ ਵਿੱਚ ਰਿਸ਼ਤੇਦਾਰਾਂ ਦਾ, ਸਾਕ ਸੰਬੰਧੀਆਂ ਦਾ ਜਾਂ ਪ੍ਰਾਹੁਣਿਆਂ ਦਾ ਆਉਣਾ ਬੜਾ ਸੀਮਿਤ ਜਿਹਾ ਹੋ ਗਿਆ। ਜ਼ਿਆਦਾ ਤੋਂ ਜ਼ਿਆਦਾ ਸਾਡੇ ਕੋਲ ਘੰਟਾ, ਡੇਢ ਘੰਟਾ, 2 ਘੰਟੇ ਹੁੰਦੇ ਨੇ ਅਤੇ ਇੰਨੇ ਸਮੇਂ ਦੇ ਵਿੱਚ ਹੀ ਅਸੀਂ ਰਿਸ਼ਤੇਦਾਰੀ ਦੇ ਵਿੱਚ ਜਾ ਕੇ ਵਾਪਸ ਆ ਜਾਣਾ ਹੁੰਦਾ ਹੈ। ਸੋ ਅੱਜ ਦੀ ਇਸ ਰਚਨਾ ਦੇ ਵਿੱਚ ਸਾਡੇ ਲਿਖਾਰੀ ਜਸਵਿੰਦਰ ਸਿੰਘ ਜੱਸ ਅਮਰਕੋਟੀ ਜੀ ਕੁਝ ਐਸੇ ਅਲਫਾਜ਼ ਲਿਖਦੇ ਨੇ ਜਿਹੜੇ ਕਿ ਸਾਨੂੰ ਬੀਤੇ ਹੋਏ ਸਮੇਂ ਦੇ ਵਿੱਚ ਸਾਡੇ ਪ੍ਰਾਹੁਣਿਆਂ ਦੇ ਆਉਣ ਬਾਰੇ ਕੁਝ ਚਾਨਣਾ ਪਾਉਂਦੇ ਨੇ। ਉਦੋਂ ਦਾ ਆਉਣਾ ਕੀ ਸੀ ਅਤੇ ਅੱਜ ਦਾ ਆਉਣਾ ਕੀ ਹੈ। ਔਰ ਇਹਦੇ ਨਾਲ ਹੀ ਜਸਵਿੰਦਰ ਸਿੰਘ ਜੱਸ ਅਮਰਕੋਟੀ ਜੀ ਨੇ ਇੱਕ ਭੂਆ ਤੇ ਫੁੱਫੜ ਦੀ ਗੱਲ ਕੀਤੀ ਹੈ ਕਿ ਜਦੋਂ ਭੂਆ ਤੇ ਫੁੱਫੜ ਘਰ ਆਉਂਦੇ ਸੀ ਤਾਂ ਕਿਹੋ ਜਿਹੇ ਹਾਲਾਤ ਹੁੰਦੇ ਸੀ, ਕੀ ਕੁਝ ਵਾਪਰਦਾ ਸੀ। ਆਓ ਆਪਾਂ ਸਾਰੇ ਸੁਣਦੇ ਹਾਂ ਤੇ ਉਹਨਾਂ ਯਾਦਾਂ ਨੂੰ ਤਾਜ਼ਾ ਕਰਦੇ ਹਾਂ। ਕਹਿੰਦੇ, ਭੂਆ ਜੀ ਦਾ ਰਿਸ਼ਤਾ ਵੀ ਪਿਆਰਾ ਬੜਾ ਹੁੰਦਾ ਏ, ਭਤੀਜਾ ਆਪਣੀ ਭੂਆ ਦਾ ਦੁਲਾਰਾ ਬੜਾ ਹੁੰਦਾ ਏ। 3-4 ਮਹੀਨੇ ਪਿੱਛੋਂ ਭੂਆ ਜਦੋਂ ਆਉਂਦੀ ਸੀ, ਝੋਲੇ ਵਿੱਚ ਕੇਲੇ ਤੇ ਅੰਗੂਰ ਉਹ ਲਿਆਉਂਦੀ ਸੀ। ਦੂਰੋਂ ਆਉਂਦੀ ਵੇਖ ਭੂਆ ਘਰ ਵੱਲ ਨੂੰ ਨੱਸਣਾ, ਭੱਜੇ ਭੱਜੇ ਆਉਣਾ, ਆ ਕੇ ਸਾਰਿਆਂ ਨੂੰ ਦੱਸਣਾ। ਭੂਆ ਨਾਲ ਫੁੱਫੜ ਅਤੇ ਬੱਚੇ ਵੀ ਲਿਆਉਂਦੀ ਸੀ। ਦਾਦੀ ਮੇਰੀ ਮੰਜੇ ਬਾਹਰ ਨਿੰਮਾਂ ਥੱਲੇ ਡਾਹੁੰਦੀ ਸੀ। ਮੰਜਿਆਂ ਦੇ ਉੱਤੇ ਫਿਰ ਚਾਦਰਾਂ ਵਿਛਾਉਂਦੀ ਸੀ। ਪੱਖੀਆਂ ਤੇ ਪਾਣੀ ਮੇਰੀ ਚਾਚੀ ਲੈ ਕੇ ਆਉਂਦੀ ਸੀ। ਬਾਪੂ ਮੇਰਾ ਮੁੱਖੇ ਘਰੋਂ ਖਾਣ ਨੂੰ ਲਿਆਇਆ ਕਰੇ, ਕੁੱਟ ਕੇ ਮਸਾਲੇ ਬੀਬੀ ਤੜਕਾ ਲਗਾਇਆ ਕਰੇ। ਫੁੱਫੜ ਤੇ ਬਾਪੂ ਗੱਲਾਂ ਹੱਸ ਹੱਸ ਕਰੀ ਜਾਂਦੇ, ਫੁੱਫੜ ਤੇ ਬਾਪੂ ਗੱਲਾਂ ਹੱਸ ਹੱਸ ਕਰੀ ਜਾਂਦੇ, ਫੁੱਫੜ ਮਾਰੇ ਬੜ੍ਹਕਾਂ, ਨਿਆਣੇ ਸਾਰੇ ਡਰੀ ਜਾਂਦੇ। 3-4 ਦਿਨ ਘਰੇ ਰੌਣਕ ਲੱਗੀ ਰਹਿੰਦੀ ਸੀ। ਇੱਕ ਰਾਤ ਹੋਰ ਰਹਿ ਲੈ, ਦਾਦੀ ਮੇਰੀ ਕਹਿੰਦੀ ਸੀ। ਬੱਸ ਅੱਡੇ ਜਾ ਕੇ ਅਸੀਂ ਭੂਆ ਨੂੰ ਚੜ੍ਹਾਉਂਦੇ ਸੀ, ਬੱਸ ਅੱਡੇ ਜਾ ਕੇ ਅਸੀਂ ਭੂਆ ਨੂੰ ਚੜ੍ਹਾਉਂਦੇ ਸੀ, ਬਾਰੀ ਵਾਲੇ ਪਾਸੇ ਵਾਲੀ ਸੀਟ 'ਤੇ ਬਿਠਾਉਂਦੇ ਸੀ। 20-20 ਰੁਪਈਏ ਸੀ ਉਹ ਸਾਰਿਆਂ ਨੂੰ ਵੰਡਦੇ, ਹੱਟੀਆਂ ਤੋਂ ਖਾਂਦੇ ਸੀ, ਖਿਡੌਣੇ ਲੈ ਕੇ ਖੰਡ ਦੇ। ਬਚਪਨ ਦੇ ਦਿਨ ਕਿੰਨੇ ਸੋਹਣੇ ਉਦੋਂ ਹੁੰਦੇ ਸੀ, ਸਾਰਿਆਂ ਘਰੀਂ ਆਉਂਦੇ ਪ੍ਰਾਹੁਣੇ ਜਦੋਂ ਹੁੰਦੇ ਸੀ। ਹੁਣ ਤਾਂ ਲੋਕੀ ਹਾਲ ਚਾਲ ਫੋਨਾਂ ਰਾਹੀਂ ਪੁੱਛਦੇ ਨੇ, ਹੁਣ ਤਾਂ ਲੋਕੀ ਹਾਲ ਚਾਲ ਫੋਨਾਂ ਰਾਹੀਂ ਪੁੱਛਦੇ ਨੇ, ਨਾ ਤਾਂ ਭੂਆ ਆਉਂਦੀ ਤੇ ਨਾ ਹੀ ਫੁੱਫੜ ਰੁੱਸਦੇ ਨੇ। ਜੱਸ ਅਮਰਕੋਟੀ ਦਾ ਵੀ ਭੂਆ ਦੇ ਨਾਲ ਪਿਆਰ ਏ, ਪਤਾ ਲੈਣ ਜਾਣਾ ਕੱਲ੍ਹ ਨੂੰ, ਭੂਆ ਉਹਦੀ ਬਿਮਾਰ ਏ। ਪਤਾ ਲੈਣ ਜਾਣਾ ਕੱਲ੍ਹ ਨੂੰ, ਭੂਆ ਉਹਦੀ ਬਿਮਾਰ ਏ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਜਸਵਿੰਦਰ ਸਿੰਘ ਜੱਸ ਅਮਰਕੋਟੀ ਜੀ ਨੇ ਉਸ ਵੇਲੇ ਦੀ ਤੁਲਨਾ ਅੱਜ ਦੇ ਸਮੇਂ ਨਾਲ ਕੀਤੀ ਹੈ ਤੇ ਉਸ ਸੁਹਾਵਣੇ ਸਮੇਂ ਨੂੰ ਸਾਨੂੰ ਚੇਤੇ ਕਰਵਾਇਆ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਰਚਨਾ ਚੰਗੀ ਲੱਗੀ ਹੋਵੇਗੀ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।